ਅਗਲੀ ਖਬਰ ਇਜ਼ਰਾਈਲ ਤੋਂ ਆ ਰਹੀ ਹੈ। ਇਜ਼ਰਾਈਲ ਦੀ ਸਿਕਿਉਰਿਟੀ ਕੈਬਨਿਟ ਨੇ ਗਾਜ਼ਾ ਜਿਹੜਾ ਸੀਜ਼ ਫਾਇਰ ਆ, ਉਸ ਸੰਬੰਧ ਜਿਹੜੀ ਡੀਲ ਆ ਉਸ ਨੂੰ ਅਪਰੂਵ ਕਰ ਦਿੱਤਾ। ਇਹ ਅੱਜ ਨਿਊਯਾਰਕ ਟਾਈਮਸ ਰਿਪੋਰਟ ਕਰ ਰਿਹਾ ਹੈਗਾ। ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਦੇ ਆਫਿਸ ਉਹਨਾਂ ਨੇ ਇਹ ਕਿਹਾ ਵੀ ਅੱਜ ਜੋ ਆਲਰੇਡੀ ਸਾਰੀ ਉਹਨਾਂ ਦੀ ਕੈਬਨਿਟ ਨੇ ਇਸ ਜੋ ਡੀਲ ਬਣੀ ਸੀ, ਜਿਹਦੇ ਤਹਿਤ ਪਹਿਲੇ 33 ਦੇ ਕਰੀਬ ਜੋ ਕਿਡਨੈਪ ਕਰਕੇ ਲੋਕ ਲੈ ਗਏ ਸੀ ਹਮਾਸ ਵਾਲੇ, ਉਹਨਾਂ ਨੂੰ ਛੱਡਿਆ ਜਾਊਗਾ। ਉਹਨਾਂ ਦੇ ਬਦਲੇ ਪਾਲਸਤੀਨੀਅਨ ਲੋਕ ਜੋ ਅਰੈਸਟ ਕੀਤੇ ਗਏ ਆ ਉਹਨਾਂ ਨੂੰ ਛੱਡਿਆ ਜਾਊਗਾ। ਪਹਿਲਾਂ ਇਹ ਲੱਗ ਰਿਹਾ ਸੀ ਵੀ ਨੇਤਨਯਾਹੂ ਜੱਕ ਰਹੇ ਹੈਗੇ ਆ ਇਸ ਡੀਲ ਤੋਂ, ਪਰ ਇੱਥੇ ਵੀ ਜਿਹੜਾ ਟਰੰਪ ਹੋਣਾ ਦਾ ਜਿਹੜਾ ਬਹੁਤ ਵੱਡਾ ਅਸਰ ਆ, ਕਿਉਂਕਿ ਉਹਨਾਂ ਨੇ ਬੜੀਆਂ ਸਖਤ ਸਟੇਟਮੈਂਟ ਦਿੱਤੀਆਂ ਸੀ ਹਮਾਸ ਦੇ ਅਗੇਂਸਟ ਵੀ ਤੇ ਈਵਨ ਇਜ਼ਰਾਈਲ ਵਾਲਿਆਂ ਨੂੰ ਵੀ ਇਹ ਕਿਹਾ ਸੀ ਭਈ ਇਹ ਜਿਹੜੀ ਲੜਾਈ ਆ ਇਹਨੂੰ ਬੰਦ ਕਰਨਾ ਪਊਗਾ। ਸੋ ਲੱਗਦਾ ਆ ਭਈ ਇਸ ਪ੍ਰੈਸ਼ਰ ਤੋਂ ਵੀ ਦੂਸਰਾ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਵੀ ਕਾਫੀ ਜ਼ਿਆਦਾ ਜ਼ੋਰ ਲਾਇਆ ਸੀ ਵੀ ਜਾਂਦੇ ਜਾਂਦੇ ਕੁਛ ਤਾਂ ਜਿਹੜਾ ਸਾਡੀ ਹਿਸਟਰੀ ਬਣ ਜਾਵੇ ਵੀ ਅਸੀਂ ਇਹ ਜਿਹੜੀ ਲੜਾਈ ਆ ਉਸ ਨੂੰ ਖਤਮ ਕਰਨ ਦੇ ਵਿੱਚ ਕਾਮਯਾਬ ਹੋਏ।
ਜੀ ਬਿਲਕੁਲ। ਸੋ ਉਹਨਾਂ ਦੀ ਕੈਬਨਿਟ ਨੇ ਮਨਜ਼ੂਰੀ ਜਿਹੜੀ ਉਹ ਦੇ ਦਿੱਤੀ ਆ। ਨੇਤਨਯਾਹੂ ਜਿਹੜਾ ਕਹਿੰਦਾ ਸੀਗਾ ਵੀ ਮੈਂ ਹਮਾਸ ਨੂੰ ਪੂਰੀ ਤਰ੍ਹਾਂ ਖਤਮ ਜਿਹੜਾ ਉਹ ਕਰ ਦੇਣਾ, ਕਹਿੰਦਾ ਵੀ ਉਸ ਆਪਣੇ ਇਰਾਦੇ ਦੇ ਵਿੱਚ ਉਹ ਪੂਰੀ ਤਰ੍ਹਾਂ ਕਾਮਯਾਬ ਤਾਂ ਨਹੀਂ ਹੋਇਆ, ਪਰ ਫਿਰ ਵੀ ਜਿਹੜੀ ਇਹ ਹੁਣ ਜਿਹੜੀ ਜੰਗਬੰਦੀ ਆ ਉਸ ਦੀ ਜਿਹੜੀ ਗੱਲ ਨੂੰ ਮਨਜ਼ੂਰੀ ਮਿਲੀ ਆ। 6 ਵੀਕ ਕਹਿੰਦੇ ਘੱਟੋ ਘੱਟ ਇਸ ਜੰਗਬੰਦੀ ਦੇ ਜਿਹੜੇ ਉਹ ਹੋ ਸਕਦੇ ਨੇ ਵੀ ਇਹਦੇ ਵਿੱਚ 6 ਵੀਕ ਕਿਸੇ ਪਾਸੇ ਨੂੰ ਵੀ ਜਿਹੜੀ ਉਹ ਗੋਲੀ ਨਾ ਚੱਲੇ, ਲੜਾਈ ਜਿਹੜੀ ਉਹ ਨਾ ਹੋਵੇ। ਇਹ ਦੇਖਣ ਵਾਲੀ ਗੱਲ ਹੋਊਗੀ ਹਰਜੋਤ ਸਿੰਘ ਜੀ, ਕੀ ਵਾਕਿਆ ਹੀ ਇਦਾਂ ਹੋ ਸਕੇਗਾ? ਇਹ ਵੱਡਾ ਜਿਹੜਾ ਇਸ ਦੇ ਵਿੱਚ ਸਵਾਲ ਆ, ਕਿਉਂਕਿ ਜਦੋਂ ਜੰਗਬੰਦੀ ਸੀਜ਼ਫਾਇਰ ਐਲਾਨੀ ਗਈ ਸੀ ਉਸ ਤੋਂ ਅਗਲੇ ਹੀ ਦਿਨ ਜਾਂ ਉਸੇ ਹੀ ਦਿਨ ਇਜ਼ਰਾਈਲ ਦੇ ਦੁਆਰਾ 50 ਤੋਂ ਵੱਧ ਟਿਕਾਣਿਆਂ ਦੇ ਉੱਤੇ ਇਸ ਜਿਹੜਾ ਗਾਜ਼ਾ ਦੇ ਵਿੱਚ ਇਹਨਾਂ ਨੇ ਬੰਬਾਰਡਮੈਂਟ ਜਿਹੜੀ ਉਹ ਕੀਤੀ ਸੀ। ਸੋ ਸੀਜ਼ਫਾਇਰ ਡੀਲ ਦੇ ਨਾਲ ਅੱਗੇ ਕੀ ਬਣਦਾ ਆ? ਆਮ ਲੋਕਾਂ ਦਾ ਉੱਥੇ ਬਹੁਤ ਬੁਰਾ ਹਾਲ ਹੈਗਾ ਆ। ਹਮਾਸ ਨੂੰ ਜਿਹੜਾ ਉਹਨਾਂ ਨੇ ਖਤਮ ਕਰਨ ਦਾ ਕਹਿ ਲਓ ਵੀ ਵਚਨ ਆਪਣੇ ਆਪ ਨੂੰ ਜਿਹੜਾ ਉਹ ਲਿਆ ਸੀ, ਉਸ ਦੇ ਨਾਲ ਨਾਲ ਬਹੁਤ ਸਾਰੇ ਜਿਹੜੇ ਲੋਕ ਆ, ਬੱਚੇ, ਬਜ਼ੁਰਗ, ਬੀਬੀਆਂ, ਨੌਜਵਾਨ ਸਾਰੇ ਜਿਹੜੇ ਆ ਉੱਥੇ ਮਾਰੇ ਗਏ ਆ। ਉੱਥੇ ਮਰਨ ਵਾਲਿਆਂ ਦਾ ਜਿਹੜਾ ਅੰਕੜਾ ਤਕਰੀਬਨ 50,000 ਨੂੰ ਪਾਰ ਜਿਹੜਾ ਉਹ ਹੋ ਚੁੱਕਾ ਹੈਗਾ ਜੀ।
ਜੀ, ਅਗਲੀ ਖਬਰ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦੇ ਇਨੌਗਰੇਸ਼ਨ ਦੇ ਸੰਬੰਧ ਦੇ ਵਿੱਚ ਆ। ਹੁਣ CNN ਇਹ ਰਿਪੋਰਟ ਕਰ ਰਿਹਾ ਵੀ ਟਰੰਪ ਹੋਣਾ ਦੀ ਜਿਹੜੀ ਇਨੌਗਰੇਸ਼ਨ ਆ ਉਸ ਨੂੰ ਇਨਡੋਰਸ ਮੂਵ ਕੀਤਾ ਜਾ ਰਿਹਾ ਹੈਗਾ। ਇਹ ਕਾਫੀ ਮਲਟੀਪਲ ਸੋਰਸਸ ਦੱਸ ਰਹੇ ਆ। ਇਹਦਾ ਮੇਨ ਰੀਜ਼ਨ ਇਹ ਦੱਸਿਆ ਗਿਆ ਵੀ ਜਿਹੜਾ ਟੈਂਪਰੇਚਰ ਆ ਉਹ ਬੜਾ ਠੰਡਾ ਹੈਗਾ, ਡੇਂਜਰਸਲੀ ਕੋਲਡ ਟੈਂਪਰੇਚਰ ਆ, ਪਰ ਇੱਕ ਸਿਕਿਉਰਿਟੀ ਰੀਜ਼ਨ ਵੀ ਜਿਹੜਾ ਇਹ ਹੋ ਸਕਦਾ ਹੈਗਾ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਹੋਣਾ ਦੇ ਉੱਤੇ ਦੋ ਵਾਰ ਜਿਹੜਾ ਅਸੈਸੀਨੇਸ਼ਨ ਉਹਨਾਂ ਦੀ ਕਰਨ ਦੀ ਅਟੈਂਪਟ ਹੋਈ ਹੈਗੀ ਆ।
ਪ੍ਰੈਜ਼ੀਡੈਂਟ ਟਰੰਪ ਤੇ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ, ਉਹਨਾਂ ਨੂੰ ਯੂਐਸ ਦੀ ਕੈਪੀਟਲ ਰੋਟੁੰਡਾ ਕਰਕੇ ਜਿਹੜਾ ਇੱਕ ਆਫਿਸ ਆ, ਉਸ ਦੇ ਅੰਦਰ ਜਿਹੜਾ ਆ ਉਹਨਾਂ ਨੂੰ ਜਿਹੜੀ ਸਹੁੰ ਚੁਕਾਈ ਜਾਊਗੀ ਤੇ ਉੱਥੇ ਇਨੌਗਰੇਸ਼ਨ ਕੀਤਾ ਜਾਊਗਾ। ਸੋ ਇਹ ਪ੍ਰੋਸੈਸ 2-3 ਦਿਨ ਸੈਰੇਮਨੀਜ਼ ਚੱਲਦੀਆਂ ਹੈਗੀਆਂ। ਵੱਖ-ਵੱਖ ਮੁਲਕਾਂ ਤੋਂ ਜਿਹੜੇ ਡਿਗਨਿਟਰੀਜ਼ ਆ, ਉਹਨਾਂ ਨੇ ਆਲਰੇਡੀ ਪਹੁੰਚਣਾ ਸ਼ੁਰੂ ਕਰ ਦਿੱਤਾ ਹੈਗਾ। ਜੇ ਅਮਰੀਕਾ ਦੇ ਪਿਛਲੇ ਪ੍ਰੈਜ਼ੀਡੈਂਟ ਉਹਨਾਂ ਦੇ ਨਾਮ ਦੱਸਦੇ ਜਾਈਏ ਜਿਨ੍ਹਾਂ ਨੇ ਇਨਡੋਰ ਸਹੁੰ ਚੱਕੀ ਸੀ, ਉਹਨਾਂ 'ਚ ਰੋਨਾਲਡ ਰੀਗਨ ਸੀ, ਜਿਨ੍ਹਾਂ ਨੇ 1985 ਦੇ ਵਿੱਚ ਜੋ ਇਨਡੋਰਸ ਸਹੁੰ ਚੱਕੀ ਸੀ। ਉਸ ਟਾਈਮ ਦੇ ਉੱਤੇ ਟੈਂਪਰੇਚਰ ਜਿਹੜਾ ਸੀ, ਕਹਿੰਦੇ ਵੀ -25 ਦੇ।